ਇਹਦਾ ਸ਼ਲੋਕ ਹੈ ਜੀ ਜੀ ਲੇਖਕ ਕਤੈਨ ਛੁੱਟੀ ਹੈ ਖਿੰ ਖਿੰ ਭੁਲਨਹਾਰ ਬਖਸ਼ਨਹਾਰ ਬਖਸ਼ਲੇ ਨਾਨਕ ਪਾਰ ਹੁਤਾ ਵੈਸੀ ਤੇ ਗੁਰੂ ਸਾਹਿਬ ਘੱਟ ਘੱਟ ਕੇ ਅੰਦਰ ਦੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਬਿਨ ਬੋਲੇ ਸਭ ਕਿਸ ਜਾਣਦਾ ਕਿਸ ਅਗਾ ਕੀ ਚਰਦਾਸ ਜੀ ਬਾਣੀ ਦੇ ਬੋਲ ਹੈ ਅਸੀਂ ਕੁਝ ਨਹੀਂ ਕਹਿ ਸਕਦੇ ਬਾਦਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਏ ਆਂ ਜਿਹੜੀ ਅਸੀਂ ਇੱਥੇ ਫਰਿਆਦ ਕੀਤੀ ਸੀ ਉਹਦੇ ਸਬੰਧ ਵਿੱਚ ਸਿੰਘ ਸਾਹਿਬ ਜੀ ਨੇ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਸੀ ਬਟ ਥੱਲੇ ਕਰ ਲਓ ਜਰਾ ਕੁਝ ਹੁੰਦਾ ਤੇ ਉਸਦੇ ਸਬੰਧ ਵਿੱਚ ਮੈਂ ਪਹੁੰਚੀ ਆਂ ਕਿਉਂਕਿ ਹੁਕਮ ਹੋਇਆ ਸੀ ਕਿ ਜਿਹੜੇ 2007 ਤੋਂ 2017 ਤੱਕ ਕੈਬਨਟ ਵਿੱਚ ਵਜੀਰ ਰਹੇ ਆ ਉਹ ਆਪਣਾ ਆਪਣਾ ਸਪਸ਼ਟੀਕਰਨ ਦੇਣ ਮੈਂ ਇਹ ਦੱਸਣਾ ਚਾਹੁੰਨੀ ਐ ਕਿ 2007 ਤੋਂ 2012 ਤੱਕ ਨਾ ਮੈਂ ਐਮਐਲਏ ਸੀ ਤੇ ਨਾ ਮੈਂ ਵਜੀਰ ਸੀ 2012 ਵਿੱਚ ਮੈਂ 14 ਮਾਰਚ ਨੂੰ ਸੌ ਚੁੱਕੀ ਐ ਕੈਬਨਟ ਦੀ ਤੇ 30 ਮਾਰਚ ਨੂੰ ਮੈਂ ਅਸਤੀਫਾ ਦਿੱਤਾ ਤੇ ਉਹ 16 ਦਿਨਾਂ ਦੇ ਦੌਰਾਨ ਮੇਰੀ ਹੋਂਦ ਵਿੱਚ ਨਾ ਹੀ ਕੋਈ ਐਸਾ ਚਲੰਤ ਮਸਲਾ ਆਇਆ ਜਿਸ ਦੇ ਅੱਜ ਸਾਰੇ ਮਸਲੇ ਪੈਦਾ ਹੋਏ ਜਿਹਦੇ ਅੱਜ ਗਲਤੀਆਂ ਗੁਨਾਹਾਂ ਦੀ ਚਰਚਾ ਕੀਤੀ ਜਾ ਰਹੀ ਹੈ ਉਹਨਾਂ 16 ਦਿਨਾਂ ਦੇ ਵਿੱਚ ਕੋਈ ਐਸੀ ਘਟਨਾ ਨਹੀਂ ਆਈ ਜਿਹਦੇ ਵਿੱਚ ਮੇਰੀ ਕੋਈ ਸਲਾਹ ਹੋਵੇ ਜਾਂ ਸੁਝਾਅ ਹੋਵੇ ਜਾਂ ਕਿਸੇ ਕਾਰਵਾਈ ਵਿੱਚ ਮੇਰਾ ਫੈਸਲੇ ਵਿੱਚ ਮੈਂ ਹੋਵਾਂ ਸੋ ਉਹ ਮੇਰੀ ਬੇਨਤੀ ਕਰਕੇ ਜਲਦੀ ਹੈ ਕਿ ਮੇਰਾ ਇੰਨਾ ਕੋ ਰੋਲ ਹੈ 16 ਦਿਨਾਂ ਵਿੱਚ ਵਜੀ ਰਹੀ ਹੈ ਤੇ ਸਿੰਘ ਸਾਹਿਬ ਜੀ ਸਮੇ ਸਮੇ ਦੇ ਨਾਲ ਜਦੋਂ ਵੀ ਕੋਈ ਪੰਥਕ ਮਰਿਆਦਾ ਦੀ ਗੱਲ ਆਈ ਹੈ ਗੁਰਮਤ ਸਿੱਖ ਰਹਿਤ ਮਰਿਆਦਾ ਦੀ ਗੱਲ ਆਈ ਹੈ ਜਦੋਂ ਕੋਈ ਪੰਥਕ ਮਸਲੇ ਦੀ ਗੱਲ ਆਈ ਹੈ ਮੈਂ ਹਮੇਸ਼ਾ ਹੀ ਉਹਦੇ ਵਾਸਤੇ ਪਹਿਰੇਦਾਰੀ ਕੀਤੀ ਹੈ ਤੇ ਡਟ ਕੇ ਖੜੋਤੀ ਹੈ ਭਾਵੇਂ ਸਾਰੀ ਸੰਗਤ ਨੂੰ ਪਤਾ ਹੈ ਕਿ ਇੱਕ ਵਾਰੀ ਜਿਹੜੇ ਜਥੇਦਾਰ ਸਨ ਯਾਨੀ ਪੂਰਨ ਸਿੰਘ ਜੀ ਉਹਨਾਂ ਨੇ ਵੀ ਗਲਤੀ ਕੀਤੀ ਸੀ ਉਹਨਾਂ ਨੇ ਮਰਿਆਦਾ ਦਾ ਕਾਂਡ ਕੀਤਾ ਸੀ ਤੇ ਮੈਂ ਉਹਨਾਂ ਅੱਗੇ ਵੀ ਡਟ ਕੇ ਖਲੋ ਗਈ ਸੀ ਇਹ 2000 ਦੀ ਗੱਲ ਹੈ ਜਦੋਂ ਕਦੀ ਵੀ ਕਿਸੇ ਮਸਲੇ ਵਿੱਚ ਐਗਜੈਕਟਿਵ ਵਿੱਚ ਗੱਲ ਆਈ ਹੈ ਜਾਂ ਪੰਥਕ ਤੌਰ ਤੇ ਆਈ ਹੈ ਮੈਂ ਹਮੇਸ਼ਾ ਹੀ ਆਪਣੀ ਪਹਿਰੇਦਾਰੀ ਕਰਨ ਕੇ ਆਪਣਾ ਜੀਵਨ ਨਿਭਾਇਆ ਤੇ 550 ਸਾਲਾਂ ਦੇ ਵਿੱਚ ਸਦੀ ਆਈ ਉੱਥੇ ਵੀ ਬਹੁਤ ਸਾਰੀਆਂ ਗੱਲਾਂ ਆਈਆਂ ਜਿੱਥੇ ਮਰਾਦਾ ਦੀ ਗੱਲ ਸੀ ਜਿੱਥੇ ਪਾਣੀ ਦੀ ਵਿਚਾਰ ਦੀ ਗੱਲ ਸੀ ਜਿੱਥੇ ਉੱਥੇ ਬਾਣੀ ਵਿੱਚ ਚੇਂਜ ਕਰਨ ਦੀ ਗੱਲ ਸੀ ਮੈਂ ਉੱਥੇ ਵੀ ਡਟ ਕੇ ਖੜੀ ਹੋਈ ਸੋ ਇਹ ਠੀਕ ਹੈ ਕਈ ਵਾਰੀ ਬੰਦਾ ਆਪਣੇ ਘਰ ਵਿੱਚ ਸਵਾਰਨ ਵਾਸਤੇ ਘਰ ਨੂੰ ਬਚਾਉਣ ਵਾਸਤੇ ਅੰਦਰ ਖਾਤੇ ਸਾਰੀਆਂ ਵਿਚਾਰਾ ਕਰਦਾ ਹੈ ਲੇਕਿਨ ਉਹ ਸਾਰੀਆਂ ਗੱਲਾਂ ਨੂੰ ਭਾਵੇਂ ਮੈਂ ਸਹੀ ਕਹਿੰਦੀ ਸੀ ਪਰ ਸਾਡੇ ਪ੍ਰਧਾਨ ਸਾਹਿਬ ਨੇ ਉਹਨੂੰ ਵਰੋਧ ਵਿਚ ਲਿਆ ਜਿਹਦੇ ਕਰਕੇ ਦੋ ਵਾਰ ਮੈਨੂੰ ਪਾਰਟੀ ਚੋਂ ਬਾਹਰ ਕੱਢਿਆ ਤੇ ਮੈਂ ਸਾਰਾ ਜੋਖਮ ਚਲਿਆ ਇਸ ਕਰਕੇ ਅਸੀਂ ਆਏ ਆ ਕਿ ਪੰਥ ਵਿੱਚ ਜਿਹੜੀ ਦੁਬਧਾ ਪਈ ਹੈ ਉਹ ਦੁਬਧਾ ਦੂਰ ਹੋਵੇ ਕਿਉਂਕਿ ਸਾਡੇ ਮਨ ਚ ਇੱਕੋ ਹੀ ਗੱਲ ਹੈ ਪਿੱਛੇ ਜਦੋਂ ਇੱਥੇ ਮਸਲਾ ਆਇਆ ਸੀ ਕਿ ਮਾਫੀ ਕਿਸ ਤਰ੍ਹਾਂ ਮੰਗੀ ਜਾਂਦੀ ਹੈ ਉਹਦਾ ਵੀ ਮੈਂ ਬੋਲੀ ਹੈ ਕਿ ਮਾਫੀ ਮੰਗਣ ਦਾ ਟੰਗ ਇੱਕੋ ਹੀ ਹੈ ਜੋ ਸਾਡੀ ਰੀਤ ਹੈ ਜੋ ਸਾਡੀ ਪਰੰਪਰਾ ਹੈ ਜੋ ਸਾਡੀ ਮਰਿਆਦਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੋਣਾ ਹੁੰਦਾ ਹੈ ਤੇ ਫਸਿਲ ਤੋਂ ਸਾਡੇ ਸਿੰਘ ਸਹਬਾਨ ਸਾਨੂੰ ਸੁਣਦੇ ਐ ਤੇ ਸਾਨੂੰ ਸਜਾ ਲਉਂਦੇ ਐ ਸੋ ਅੱਜ ਮੈਂ ਇਸ ਗੱਲ ਦਾ ਸਕੂਨ ਮਹਿਸੂਸ ਕਰਦੀ ਐ ਕਿ ਕਮਸੋ ਕਮ ਹੋਰ ਕੁਛ ਨਹੀਂ ਤਾਂ ਵਿਧੇ ਵਿਵਧਾਨ ਤੇ ਅੱਜ ਕੌਮ ਨੂੰ ਪਤਾ ਲੱਗੀ ਵਿਧੇ ਵਿਵਧਾਨ ਤੇ ਨੌਜਵਾਨ ਪੀੜੀ ਨੂੰ ਪਤਾ ਲੱਗੀ ਔਰ ਇਸ ਗੱਲ ਦਾ ਵੀ ਮੈਨੂੰ ਦਿਲਾਸਾ ਹੈ ਆਸਰਾ ਹੌਸਲਾ ਹੈ ਕਿ ਜਿਹੜੀ ਗੱਲ ਲੋਕਾਂ ਚ ਚਰਚਾ ਬਣ ਗਈ ਸੀ ਕਸ਼ਰੀ ਅਕਾਲਤਾਂ ਸਾਨੂੰ ਤਾਂ ਕੋਈ ਮੰਨਦਾ ਹੀ ਨਹੀਂ ਸ਼ਰੀ ਅਕਾਲਤਾਂ ਸਰਬ ਦੇ ਜਥੇਦਾਰ ਜੋ ਮਰਜ਼ੀ ਕਰੀ ਜਾਣ ਕੋਈ ਪਰਵਾਹ ਨਹੀਂ ਕਰਦਾ لیکن اج دنیا دے لوکاں نوں پتہ لگ گیا ہے سارے ਧਰਮਾਂ دے لوکاں نوں کہ ایک ਮਹਾਨ ਤਖਤ ਹੈ ਸ੍ਰੀ ਅਕਾਲ ਤਖਤ ਸਾਹਿਬ جتھے ساری ਕੌਮ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਕੋਈ ਫੈਸਲਾ ਹੁੰਦਾ ਹੈ ਤੇ ਤਖਤ ਤੋਂ ਆਵਾਜ਼ਾ ਹੁੰਦਾ ਸੰਦੇਸ਼ ਦਿੱਤਾ ਜਾਂਦਾ ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ ਆਦੇਸ਼ ਦਿੱਤਾ ਜਾਂਦਾ ਜਾਂ ਕੋਈ ਸਜ਼ਾ ਦਿੱਤੀ ਜਾਂਦੀ ਹੈ ਹਰ ਸਿੱਖ ਨੂੰ ਵੱਡਾ ਹੋਵੇ چھوٹਾ ਹੋਵੇ ਵੱਡਾ ਰਾਜੇ ਮਹਾਰਾਜੇ ਵੀ ਹੋਣਗੇ ਉਹਨਾਂ ਨੂੰ ਵੀ ਸੈੱਟ ਨਹੀਂ ਹੋਣਾ ਪਾਏਗਾ ਸੋ ਅਸੀਂ ਵੀ ਬੇਨਤੀ ਕਰਨਾ ਹੈ ਕਿ ਸਾਡੇ ਪ੍ਰਤੀ ਵੀ ਕੋਈ ਹੁਕਮ ਹੋਵੇ ਸਿੰਘ ਸਾਹਿਬ ਜੀ ਦਾ ਅਸੀਂ ਐਮਪੀ ਜੀ ਆਪਰੇ ਫੌਜੀ ਕਮੇਟੀ ਮੈਂਬਰ ਦਰਖਾਇਆ ਕਰਾ ਦਿੱਤਾ ਕਮੇਟੀ ਮੈਂਬਰ ਲੰਬਾ ਚਰ ਰਹੇ ਜੋ ਉੱਥੇ ਵੀ ਇਹ ਮਾਮਲੇ ਵਿਚਾਰੇ ਜਾਂਦੇ ਰਹੇ ਸੀ ਅਸੀਂ ਨਹੀਂ ਤੁਹਾਨੂੰ ਭੁਲੇਖੇ ਆ ਸਾਰੇ ਦੇਖੋ ਤੁਸੀਂ মিডিਏ ਵਾਲੇ ਨੇ ਤਾਂ ਗੱਲਾਂ ਕਹੀ ਜਾਣੀਆਂ ਹੁੰਦੀਆਂ ਕਿਸੇ ਪਾਰਟੀ ਪੱਧਰ ਤੇ ਮੈਂ ਤੁਹਾਨੂੰ ਕਹਿ ਸਕਦੀ ਹਾਂ ਮੈਂ ਵਿੱਚ ਲਿਖਿਆ ਹੋਇਆ ਹੈ ਕਿ ਪਾਰਟੀ ਪੱਧਰ ਤੇ ਵੀ ਜਾਂ ਸਰਕਾਰ ਵਿੱਚ ਕੈਬਨਟ ਦੀ ਮਿਨਿਸਟਰੀ ਵਿੱਚ ਵੀ ਕੋਈ ਕਿਸੇ ਕਿਸਮ ਦਾ ਮਸਲਾ ਐਸਾ ਨਹੀਂ ਆਇਆ ਜਿਹੜਾ ਵਿਚਾਰਿਆ ਗਿਆ ਹੋਵੇ ਇਹ ਜੋ ਫੈਸਲੇ ਹੋਏ ਆ ਉੱਪਰੋਂ ਹੋਏ ਆ ਅਸੀਂ ਇਸੇ ਕਰਕੇ ਅੰਤਰ ਵਿਰੋਧ ਕਰਦੇ ਸੀ ਪੀਪੀਜੀ ਕੋਲ ਸਵਾਲ ਹੈ ਮੰਨ ਲਓ ਕਿ ਜੇਕਰ ਅਕਾਲ ਤਖਤ ਸਾਹਿਬ ਦੇ ਜੇਜ਼ਦਾਰ ਹੋਰੀ ਸਜ਼ਾ ਤਾਂ ਲਗਾਉਣੀ ਹੈ ਧਾਰਮੀ ਚਹਿਰਾ ਸੀ ਕਿਉਂਕਿ ਤੁਹਾਡੇ ਸੁਧਾਰ ਲੈ ਤੋ ਲੋ ਕਿਹਾ ਗਿਆ ਸੀ ਕੰਮ ਕਿ 10 ਸਾਲ ਵਾਸਤੇ ਲਾਂਭੇ ਕਰ ਦੇਣਾ ਚਾਹੀਦਾ ਹੈ ਕਾਲੀ ਦਲ ਦੇ ਲੀਟਰਾਂ ਨੂੰ ਹੁਣ ਜਿਹੜੇ 17 ਜਣਿਆਂ ਦੀ ਲਿਸਟ ਆਈ ਹੈ ਉਹਦੇ ਵਿੱਚ ਤੁਹਾਡਾ ਵੀ ਨਾਮ ਹੈ ਪਰਮਿੰਦਰ ਧੀਨਸਾ ਹੋਰਾਂ ਦਾ ਨਾਮ ਹੈ ਜੇਕਰ ਕੱਲ ਨੂੰ ਇਸ ਤਰ੍ਹਾਂ ਹੁੰਦਾ ਹੈ ਜਾਂ ਸਾਲ ਵਾਸਤੇ ਜਾਂ 6 ਮਹੀਨੇ ਵਾਸਤੇ ਰਾਸ਼ੀਏ ਤੇ ਧਾਰਮਿਕ ਤੌਰ ਤੇ ਤੁਹਾਨੂੰ ਲਾਂਭੇ ਕੀਤਾ ਜਾਂਦਾ ਹੈ ਤੁਸੀਂ ਉਸ ਨੂੰ ਪ੍ਰਵਾਨ ਕਰੋਗੇ ਦੇਖੋ ਸ਼੍ਰੀ ਅਕਾਲਤ ਸਾਬ ਜੀ ਦੇ ਜਥੇਦਾਰ ਨੇ ਪੰਜਾ ਸਿੰਘ ਸਹਿਬਾਨਾ ਨੇ ਮਿਲ ਕੇ ਵਿਚਾਰ ਕਰਨੀ ਹੈ ਕਿਹਦਾ ਕਿੰਨਾ ਦੋਸ਼ ਹੈ ਕਿਹਦਾ ਕਿੰਨਾ ਦੋਸ਼ ਹੈ ਕਹਨੇ ਕੀ ਕੀਤਾ ਮੈਂ 16 ਦਿਨ ਮਨਿਸਟਰ ਰਹੀ ਹਾਂ ਮੈਂ ਤੁਹਾਨੂੰ ਕਹਿਤ ਰਹੀ ਹਾਂ ਕਿ ਮੈਂ 16 ਦਿਨ ਮਨਿਸਟਰ ਰਹੀ ਹਾਂ ਉਹਨਾਂ 16 ਦਿਨਾਂ ਦੇ ਦੌਰਾਨ ਇੱਕ ਮਸਲੀ ਨਹੀਂ ਆਈ ਕਿ ਚਰਚਾ ਹੀ ਨਹੀਂ ਕੋਈ ਆਈ ਕੋਈ ਐਸੀ ਬਿੱਤ ਵੀ ਨਹੀਂ ਬਣੀ ਇਸ ਕਰਕੇ ਮੈਂ ਸਭ ਦੀਆਂ ਉਹ ਜੋ ਕਰਨਗੇ ਸਾਨੂੰ ਹੁਕਮ ਪਰਵਾਣ ਬਾਕੀ ਮੈਂ ਕੋਈ ਦਿਸ਼ਾ ਨਿਰਦੇਸ਼ ਨਹੀਂ ਦੇ ਸਕਦੀ ਮੈਂ ਨਾ ਸ਼੍ਰੀ ਕਾਦਰ ਸਾਹਿਬ ਨੂੰ ਕੋਈ ਸਲਾਹ ਦੇ ਸਕਦੀ ਹਾਂ ਨਾ ਮੈਂ ਕੋਈ ਸੁਝਾਅ ਦੇ ਸਕਦੀ ਹਾਂ ਇਹ ਉਹਨਾਂ ਦੀ ਮਰਜ਼ੀ ਹੈ ਜਿਨ੍ਹਾਂ ਕੋਲ ਉਹ ਸੁਝਾਅ ਲੈਣਾ ਹੋਵੇ ਉਹ ਲੈ ਸਕਦੇ ਹਨ ਲੇਕਿਨ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਹਨਾਂ ਨੂੰ ਦਿਸ਼ਾ ਦੇ ਸਕੀਂ ਅੱਜ ਇਹ ਗੱਲ ਖਾਈਏ ਮੇਰੀ ਜੇ ਮਾਮਲੇ ਕਰਾਰ ਕਰਦੇ ਨੇ ਸ਼੍ਰੋਮਣੀ ਕਮੇਟੀ ਦੇ ਔਰ ਡੇਰਾ ਸਿਲਸਾ ਮੁਖੀ ਨੂੰ ਮੁਆਫੀ ਦੇ ਮਾਮਲੇ 'ਚ ਬੇਰਬੀਆਂ ਦੇ ਮਾਮਲੇ 'ਚ ਸ਼੍ਰੋਮਣੀ ਕਮੇਟੀ ਕਿੰਨੇ ਕਸੂਰਵਾਰ ਆ ਦੇਖੋ ਸ਼੍ਰੋਮਣੀ ਕਮੇਟੀ ਦੇ ਉਸ ਵੇਲੇ ਜਿਹੜੀ ਐਗਜ਼ੀਟਿਵ ਸੀ ਪੂਰੀ ਐਗਜ਼ੀਟਿਵ ਸੀ ਸਰਦਾਰ ਅਵਤਾਰ ਸਿੰਘ ਦੀ ਮੱਕਰ ਸਾਹਿਬ ਦੀ ਐਗਜ਼ੀਟਿਵ ਦਾ ਫੈਸਲਾ ਜਿਹੜਾ ਸੀ ਉਹੀ ਹੁੰਦਾ ਸੀ ਉਸ ਵੇਲੇ ਮੈਨੂੰ ਅਫਸੋਸ ਹੈ ਕਿ ਜਿਹੜੀ ਕੁਰਸੀ ਤੇ ਕਿਸੇ ਨੂੰ ਪਿਠਾਇਆ ਗਿਆ ਹੋਵੇ ਉਹਨੇ ਕੁਰਸੀ ਦਾ ਮਾਨ ਮਰਿਆਦਾ ਤੇ ਉੱਥੋਂ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਹੈ ਉਹ ਪੂਰੀ ਕਰਨੀ ਹੁੰਦੀ ਹੈ ਆਪਣੇ ਤਖਤ ਨੂੰ ਸਮਰਪਿਤ ਹੋ ਕੇ ਜੇ ਉਸ ਵੇਲੇ ਦੇ ਪ੍ਰਧਾਨ ਸਾਹਿਬ ਨੇ ਜਾਂ ਐਗਜ਼ੈਕਟਿਵ ਨੇ ਇਹ ਜ਼ਿੰਮੇਵਾਰੀ ਪੂਰੀ ਨਹੀਂ ਕੀਤੀ ਜਾਂ ਜਥੇਦਾਰ ਸਾਹਿਬਾਨਾ ਨੇ ਵੀ ਇਹ ਜਗ੍ਹਾ ਪੂਰੀ ਨਹੀਂ ਕੀਤੀ ਮੈਂ ਸਮਝਦੀ ਆਂ ਕਿ ਸਾਰੇ ਇਚ ਇਨਵੋਲਵ ਨੇ ਸਾਰਿਆਂ ਨੂੰ ਸਗਾ ਆਪ ਮਨੋਂ ਆਕੇ ਇੱਥੇ ਟਹਿ ਕੇ ਕਹਿਣਾ ਚਾਹੀਦਾ ਹੈ ਕਿ ਜੋ ਹੋਇਆ ਸੀ ਸੱਚ ਦੱਸ ਦੇਣਾ ਚਾਹੀਦਾ ਜਿਸ ਤਰ੍ਹਾਂ ਮੈਂ ਕਿਹਾ ਕਿ ਮੈਂ 16 ਦਿਨ ਮੰਤਰੀ ਰਹੀ ਐ ਮੇਰੇ ਉਸ 16 ਦਿਨ ਦੇ ਦੌਰਾਨ ਕਿਉਂਕਿ ਸਾਨੂੰ ਮੰਤਰੀ ਸਮੇ ਦਾ ਪੁੱਛਿਆ ਅਸੋਹੀ ਜਵਾਬ ਦੇਣਾ ਹੈ ਸੋ ਇਸ ਕਰਕੇ ਮੈਂ ਸਮਿਤੀਏ ਕਿ ਸਾਰਿਆਂ ਨੂੰ ਇੱਥੇ ਆ ਕੇ ਸੱਚੀ ਵੀਰ ਜੀ ਨੂੰ ਪਰਵਾਇਆ ਕਰਾ ਲਿਆ ਹੈ। ਸਮਿਤੀ ਜੀ ਜਾਣ ਜਿਹਾ ਕਰਾ ਦੇ। ਦੇਖੋ ਪਹਿਲਾ ਇੱਕ ਤੇ ਮੇਰੀ ਬੇਨਤੀ ਹੈ। ਸਾਨੂੰ ਸ਼੍ਰੀ ਅਕਾਲ ਤਾਰ ਸਾਹਿਬ ਤੋਂ ਇਹ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਕਿਸੇ ਦੇ ਵਿਰੋਧ ਵਿੱਚ ਕੋਈ ਐਸਾ ਬਿਆਨ ਨਹੀਂ ਦਿਓ। ਮੈਂ ਨਹੀਂ ਚਾਹਦੀ ਕਿ ਮੈਂ ਕੋਈ ਵਿਰੋਧ ਵਿੱਚ ਕੋਈ ਬਿਆਨ ਦੇ। ਉਸ ਸਮੇਂ ਦੇ ਹਜਾਕੀ ਸਮਿਤੀ ਜਹਾ ਜਤਖਤਾਰ ਜੁਮੇਵਾਰ ਨੇ ਜੀ ਕੋਈ ਯਾਰ ਮਾਫੀ ਦਿੱਤੀ। ਸਾਰੇ ਇੱਕ ਮਿੰਟ ਪਾ ਜੀ ਸੋ ਕਰਿਓ। ਜਿਵੇਂ ਸਾਰੇ ਇੱਕ ਮਿੰਟ ਹੋ ਕੇ ਗੱਲ ਵਾਹਿਗੁਰੂ ਅੱਗੇ ਅਰਦਾਸ ਕਰੋ ਜੀ